ਨਗਰ ਕੌਂਸਲ rajpura ਅਧੀਨ ਪੈਂਦੀਆਂ ਦੁਕਾਨਾਂ ਜੋ ਕਾਫੀ ਜਿਹੜੀਆਂ 70 ਸਾਲਾਂ ਤੋਂ ਜਿਹੜੇ ਆਪਣੀ ਦੁਕਾਨਾਂ ਦੇ ਉੱਪਰ ਕਾਬਜ਼ ਸਨ, ਉਹਨਾਂ ਨੂੰ ਜੋ ਸਰਕਾਰ ਦੇ ਵੱਲੋਂ ਵਿਧਾਇਕਾ neena mittal ਦੇ ਪ੍ਰਯਾਸ ਦੇ ਵੱਲੋਂ ਇਸ ਵਾਰ ਜੋ ਮਾਲਕਾਨਾ ਹੱਕ ਦੇਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਐਮਐਲਏ ਕੋਆਰਡੀਨੇਟਰ ਟੀਮ ਜਿਹੜੀ ਹੈ ਉਹ ਖੁਦ ਜੋ ਬਾਜ਼ਾਰ ਦੇ ਵਿੱਚ ਪਹੁੰਚੀ ਹੋਈ ਹੈ, ਉਹਨਾਂ ਦੇ ਵੱਲੋਂ ਜੋ ਕੱਲੀ ਕੱਲੀ ਦੁਕਾਨ ਦੇ ਉੱਪਰ ਜਾ ਕੇ ਉਹਨਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ। ਸਾਡੇ ਨਾਲ ਵਿਜੇ ਮੈਨਰ ਜੀ ਮੌਜੂਦ ਨੇ। ਮੈਨਰ ਸਾਹਿਬ, ਅੱਜ ਜਿਹੜਾ ਹੈ ਤੁਸੀਂ ਮਾਰਕੀਟ ਦੇ ਵਿੱਚ ਘੁੰਮ ਰਹੇ ਹੋ, ਕੀ ਕਾਰਨ ਹੈ?
ਅੱਜ ਇਹ ਮੈਡਮ neena mittal ਜੀ, ਐਮਐਲਏ rajpura ਹਲਕਾ, ਉਹਨਾਂ ਨੇ ਇਹ ਸਪੈਸ਼ਲ ਪ੍ਰੋਗਰਾਮ ਬਣਾਇਆ ਕਿ ਸਰਕਾਰ ਆਪਕੀ ਦੁਆਰ ਪ੍ਰੋਗਰਾਮ ਦੇ ਵਿੱਚ ਜਿਹੜਾ ਆਪਣੇ ਸੀਐਮ ਸਾਹਿਬ ਨੇ, ਭਗਵੰਤ ਮਾਨ ਜੀ ਨੇ ਤੇ ਮੈਡਮ neena mittal ਜੀ ਨੇ ਜੋ ਵੀ ਵਾਅਦੇ ਕੀਤੇ ਸੀਗੇ, ਉਹ ਪੂਰੇ ਕਰਨ ਵਾਸਤੇ ਸਰਕਾਰ ਦੇ ਬੰਦੇ ਇੱਕ ਕਮੇਟੀ ਬਣਾਈ ਗਈ ਹੈ, 7 ਮੈਂਬਰੀ ਕਮੇਟੀ, ਜਿਹਦੇ 'ਚ ਅਸੀਂ ਸਾਰੇ ਮੌਜੂਦ ਹੈ ਤੇ ਉਹ ਸਾਰੇ ਹੀ ਡੋਰ ਟੂ ਡੋਰ ਜਾ ਰਹੇ ਆ ਤੇ ਲੋਕਾਂ ਨੂੰ ਜਿਨ੍ਹਾਂ ਕੋਲ ਕਮੇਟੀ ਦੀਆਂ ਦੁਕਾਨਾਂ ਕਿਰਾਏ 'ਤੇ ਹੈਗੀਆਂ, ਉਹਨਾਂ ਸਾਰਿਆਂ ਨੂੰ ਫਾਰਮ ਵੰਡੇ ਜਾ ਰਹੇ ਆ ਤੇ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਕਿ 30 ਜੂਨ ਤੱਕ ਸਾਰੇ ਫਾਰਮ ਭਰ ਕੇ ਫੁੱਲ ਜਿਹੜੀ ਫਾਰਮੈਲਿਟੀ ਪੂਰੀ ਕਰਕੇ ਦਿਓ। ਉਸ ਤੋਂ ਬਾਅਦ ਇਹ 30 ਜੁਲਾਈ ਤੱਕ ਇਹਦੀ ਸਕਰੂਟਨੀ ਹੋਏਗੀ ਤੇ ਉਸ ਤੋਂ ਬਾਅਦ 31 ਦਸੰਬਰ ਤੱਕ ਇਹਦੀਆਂ ਰਜਿਸਟਰੀਆਂ ਜਿਹੜੀਆਂ ਕਰਵਾ ਦਿੱਤੀਆਂ ਜਾਣਗੀਆਂ, ਜਿਨ੍ਹਾਂ ਦੇ ਨਾਲ ਲੋਕਾਂ ਨੂੰ ਮਾਲਕਾਨਾ ਹੱਕ ਮਿਲ ਜਾਏਗਾ ਜਿਹੜੇ ਲੋਕਾਂ ਕੋਲ ਕਮੇਟੀ ਦੀਆਂ ਦੁਕਾਨਾਂ ਕਿਰਾਏ 'ਤੇ ਹੈਗੀਆਂ।
ਮੈਨਰ ਸਾਹਿਬ, ਤੁਸੀਂ ਵੀ ਜਿਹੜਾ ਗਰਾਊਂਡ ਦੇ ਉੱਪਰ ਫਿਰ ਰਹੇ ਸੀਗੇ, ਤੁਹਾਡੇ ਨਾਲ ਵੀ ਲੋਕਾਂ ਦੀ ਗੱਲਬਾਤ ਹੋਈ ਹੈ, ਦੁਕਾਨਦਾਰਾਂ ਦੇ ਨਾਲ। ਉਹ ਕਹਿੰਦੇ ਕਿ ਜਿਹੜੀ ਇਹੋ ਜਿਹਾ ਕਦਮ ਜਿਹੜਾ ਹੈ ਸਰਕਾਰਾਂ ਦੇ ਵੱਲੋਂ ਇਲੈਕਸ਼ਨ ਦੇ ਸਮੇਂ ਦੇ ਵਿੱਚ ਚੁੱਕਿਆ ਜਾਂਦਾ ਸੀ, ਪਰ ਜਿਹੜਾ ਮੈਡਮ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ, ਇਲੈਕਸ਼ਨਾਂ ਤੋਂ ਪਹਿਲਾਂ ਵੀ ਬੜੇ ਖੁਸ਼ ਵੀ ਦਿਖਾਈ ਦੇ ਰਹੇ ਨੇ ਲੋਕ।
ਹੁਣ ਤੱਕ 70 ਸਾਲ ਦੇ ਵਿੱਚ ਕਾਂਗਰਸ ਦੀ ਸਰਕਾਰ ਵੀ ਆਈ, ਅਕਾਲੀ ਦਲ ਦੀ ਸਰਕਾਰ ਵੀ ਆਈ, ਚਾਹੇ ਕੋਈ ਵੀ ਸਰਕਾਰ ਹੈ, ਕਿਸੇ ਨੇ ਅੱਜ ਤੱਕ ਇਹੋ ਜਿਹਾ ਕਦਮ ਨਹੀਂ ਚੁੱਕਿਆ। ਇਹ ਮੈਡਮ neena mittal ਜਿਹੜੇ ਐਮਐਲਏ ਹਲਕਾ rajpura ਦੇ ਹੈਗੇ, ਉਹਨਾਂ ਨੇ ਸਪੈਸ਼ਲੀ ਸ਼ੁਰੂ ਦੇ ਵਿੱਚ ਹੀ, ਮਤਲਬ ਹਾਲੇ ਸਾਲ ਹੋਇਆ ਸਰਕਾਰ ਨੂੰ, ਤੇ ਸ਼ੁਰੂ ਦੇ ਵਿੱਚ ਹੀ ਜਿਹੜੇ ਸਾਰਿਆਂ ਨਾਲ ਮਾਲਕਾਨਾ ਹੱਕ ਦੇਣ ਦੀ ਜਿਹੜੀ ਇਹ ਆਪਣੇ ਪਹਿਲ ਕੀਤੀ ਹੈ।
ਸ਼ੰਟੀ ਜੀ, ਤੁਸੀਂ ਵੀ ਜਿਹੜੇ ਮਾਰਕੀਟ ਦੇ ਵਿੱਚ ਰਹਿੰਦੇ ਹੋ ਤੇ ਤੁਹਾਡੀ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਮੈਡਮ ਦੇ ਜਿਹੜੀ ਹੈ ਟੀਮ ਪਹੁੰਚੀ ਹੈ ਤੇ ਉਹਨਾਂ ਦੇ ਵੱਲੋਂ ਜਿਹੜਾ ਇੱਕ ਖੁਸ਼ਖਬਰੀ ਜਿਹੜੀ ਹੈ ਦੁਕਾਨਦਾਰਾਂ ਨੂੰ ਦੇਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਾਂ ਸ਼ੁਰੂ ਹੋਏ ਨਾ, ਜਿਹੜੇ ਦੁਕਾਨਦਾਰ ਕੋਲ ਗਏ ਹੈ, ਉਹਨੇ ਇਹੋ ਜਿਹੀ ਖੁਸ਼ੀ ਮਨਾਈ ਹੈ ਨਾ ਵੀ ਹਾਂ, ਇਹ ਸਾਡੇ ਘਰ ਨਾ ਆਜ ਖੁਦ ਸਰਕਾਰ ਚੱਲ ਕੇ ਆ ਰਹੀ ਹੈ। ਅਸੀਂ ਪਹਿਲੇ ਲੋਕੀ ਕਿਆ ਕਰਦੇ ਸੀ, ਧੱਕੇ ਖਾਂਦੇ ਸੀ ਜਾ ਕੇ, ਬਟ ਉਹ ਅਸੀਂ ਹੁਣ ਇਹ ਸੋਚਿਆ ਵੀ ਸਭ ਦੇ ਕੋਲ ਜਾ ਕੇ ਇਹੋ ਜਿਹੀ ਮਤਲਬ ਹੁਣ ਉਪਰਾਲਾ ਕਰੀਏ ਵੀ ਜਿਹਦਾ ਮਤਲਬ ਮੈਡਮ ਦੀ ਬਹੁਤ ਵਧੀਆ ਸੋਚ ਹੈ। ਬੜੀ ਖੁਸ਼ੀ ਹੈ, ਬੜੀ ਖੁਸ਼ੀ ਹੈ।
ਤੇ ਸਾਡੇ ਨਾਲ ਜੈ ਕ੍ਰਿਸ਼ਨ ਅਗਰਵਾਲ ਜੀ ਵੀ ਮੌਜੂਦ ਨੇ, ਨਗਰ ਕੌਂਸਲ ਦੇ ਸੀਨੀਅਰ ਵਾਈਸ ਪ੍ਰਧਾਨ ਨੇ। ਅਗਰਵਾਲ ਸਾਹਿਬ, ਅੱਜ ਜਿਹੜੀ ਹੈ ਗਰਾਊਂਡ ਦੇ ਉੱਪਰ ਦਿਖ ਰਹੇ ਹੋ ਤੇ ਕੀ ਜਿਹੜਾ ਅੱਜ ਮੇਨ ਰੱਖਿਆ ਗਿਆ ਤੁਹਾਡੇ ਵੱਲੋਂ?
ਮੈਂ ਜੈ ਕ੍ਰਿਸ਼ਨ ਅਗਰਵਾਲ, ਸੀਨੀਅਰ ਮੀਤ ਪ੍ਰਧਾਨ ਨਗਰਪਾਲਿਕਾ rajpura. ਅੱਜ ਅਸੀਂ ਇੱਕ 7 ਮੈਂਬਰੀ ਟੀਮ ਮੈਡਮ neena mittal MLA rajpura ਨੇ ਬਣਾਈ ਹੈ, ਜੋ ਕਿ ਘਰ ਘਰ ਜਾ ਕੇ ਜੋ ਹਮਾਰੇ ਸੁਪਰੀਮੋ ਕੇਜਰੀਵਾਲ ਜੀ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਮਾਨ ਸਾਹਿਬ ਨੇ ਵਾਅਦੇ ਕੀਤੇ ਸੀ, ਉਸ ਨੂੰ ਮੁੱਖ ਰੱਖਦੇ ਹੋਏ ਮੈਡਮ ਨੇ ਹਮਾਰੇ ਨੂੰ ਆਦੇਸ਼ ਦਿੱਤੇ ਹਨ ਕਿ ਆਮ ਆਦਮੀ ਪਾਰਟੀ ਸਰਕਾਰ ਹਰੇਕ ਜ਼ਰੂਰਤਮੰਦ ਦੇ ਘਰ ਜਾ ਕੇ ਉਸ ਦੀ ਗੱਲ ਸੁਣੇ ਔਰ ਉਸ ਦੀ ਜੋ ਇੱਛਾਵਾਂ ਅਸੀਂ ਵਾਅਦੇ ਕੀਤੇ ਆ ਉਹ ਪੂਰੀਆਂ ਕਰਨ ਲਈ ਉਹਨਾਂ ਨੂੰ ਫਾਰਮ ਵੰਡੋ ਔਰ ਵਾਅਦੇ ਪੂਰੇ ਕਰੋ। ਜਿਸ ਤਰ੍ਹਾਂ ਕਿ ਲਾਟੀ ਦੁਕਾਨਾਂ ਕੁਝ ਕਮੇਟੀ ਵੱਲੋਂ, ਜੋ ਕਿ ਕਰੀਬ 730 ਦੁਕਾਨਾਂ ਹਨ ਜੋ ਲਾਟੀ ਹਨ ਤੇ ਰੈਂਟ ਤੇ ਹਨ, ਅੱਜ ਅਸੀਂ ਉਹ ਫਾਰਮ ਵੰਡ ਰਹੇ ਹਾਂ ਜੋ ਕਿ 30 ਜੂਨ ਤੱਕ ਹਰੇਕ ਦੁਕਾਨਦਾਰ ਨੇ ਸਾਨੂੰ ਭਰ ਕੇ ਦੇਣੇ ਹਨ ਤੇ 31 ਜੁਲਾਈ ਤੱਕ ਇਹ ਸਾਰੀ ਫਾਈਲ ਤਿਆਰ ਹੋ ਕੇ ਮਾਨ ਸਾਹਿਬ ਕੋਲ ਜਾਏਗੀ ਔਰ ਉੱਥੋਂ ਤੋਂ ਮਨਜ਼ੂਰੀ ਹੋ ਕੇ ਕਰੀਬ 31 ਦਸੰਬਰ ਤੋਂ ਪਹਿਲਾਂ ਪਹਿਲਾਂ ਨਗਰਪਾਲਿਕਾ ਕੋਲ ਆ ਜਾਏਗੀ ਔਰ ਇਹ ਦੁਕਾਨਾਂ ਦੀ ਰਜਿਸਟਰੀਆਂ ਸਾਰੇ 723 ਬੰਦਿਆਂ ਨੂੰ ਕਰਵਾ ਦਿੱਤੀਆਂ ਜਾਣਗੀਆਂ, ਜਿਸ ਦੇ ਨਾਲ ਉਹ ਇਸ 'ਤੇ ਲੋਨ ਲੈਣ ਜਾਂ ਇਸ ਨੂੰ ਜਿਵੇਂ ਮਰਜ਼ੀ ਤੋੜ ਕੇ ਬਣਾਉਣ, ਉਸ 'ਤੇ ਕੋਈ ਰੁਕਾਵਟ ਨਹੀਂ ਹੋਵੇਗੀ।
ਤੇ ਜਿਹੜੇ ਅੱਜ ਤੁਸੀਂ ਫਾਰਮ ਦਿੱਤੇ ਨੇ, ਫਾਰਮ ਇਸ ਤੋਂ ਬਾਅਦ ਜਮ੍ਹਾਂ ਕਿਸ ਨੂੰ ਕਰਾਉਣੇ ਹੋਣ, ਕਿਉਂਕਿ ਦੁਕਾਨਦਾਰਾਂ ਨੂੰ ਤਾਂ ਤੁਸੀਂ ਦੇ ਕੇ ਚਲੇ ਜਾਓ।
ਇਹ ਫਾਰਮ ਨਗਰਪਾਲਿਕਾ rajpura 'ਚ ਇੰਸਪੈਕਟਰ ਹਰਜੀਤ ਸਿੰਘ ਨੂੰ ਜਮ੍ਹਾਂ ਕਰਵਾਉਣੇ ਹਨ ਸਭ ਨੇ। ਕੁਝ ਫਾਰਮ ਹਮਾਰੇ ਕੋਲ ਪਹਿਲਾਂ ਵੀ ਆਏ ਹੋਏ ਹਨ, ਪਰ ਅਸੀਂ ਦੁਬਾਰਾ ਫੇਰ ਫਾਰਮ ਦੇ ਰਹੇ ਹਨ, ਜਿਸ ਦਾ ਕੋਈ ਪੈਸਾ ਨਹੀਂ। ਪਹਿਲਾਂ ਜਿੰਨੇ ਵੀ ਫਾਰਮ ਲਏ ਗਏ ਹਨ ਉਹਨਾਂ ਦੇ ਨਾਲ 1000 ਰੁਪਏ ਦਾ ਡਰਾਫਟ ਲਿਆ ਗਿਆ ਸੀ। ਇਸ ਵਾਰ ਕੋਈ ਡਰਾਫਟ ਨਹੀਂ ਕਿਸੇ ਨੇ ਦੇਣਾ, ਸਿਰਫ ਫਾਰਮ ਹੀ ਦੇਣੇ ਹਨ। ਅਸੀਂ ਉਹਨਾਂ ਨਾਲ ਟੈਲੀ ਕਰਕੇ ਜੋ ਫਾਰਮ ਹਮਾਰੇ ਕੋਲ ਨਹੀਂ ਆਏ ਹੋਏ ਥੇ, ਜੋ ਆਏ ਹੋਏ ਹਨ ਉਹਨਾਂ ਨੂੰ ਛੋੜ ਕੇ ਇਹ ਸਾਰੇ 723 ਦੀ ਦੁਕਾਨਾਂ ਦੀ ਰਜਿਸਟਰੀਆਂ ਉਹਨਾਂ ਨੂੰ ਕਰਵਾ ਕੇ ਦਿਆਂਗੇ।
ਸਾਡੇ ਨਾਲ ਵਿਕਰਮ ਜੀ ਵੀ ਮੌਜੂਦ ਨੇ। ਵਿਕਰਮ ਜੀ, ਅੱਜ 723 ਜਿਹੜੇ ਹੈ ਦੁਕਾਨਦਾਰ ਨੇ ਉਹਨਾਂ ਨੂੰ ਫਾਰਮ ਦਿੱਤੇ ਜਾ ਰਹੇ ਨੇ ਤੁਹਾਡੇ ਵੱਲੋਂ, ਜਿਹੜੀਆਂ ਉਹਨਾਂ ਦੀ ਦੁਕਾਨਾਂ ਅਲੋਟ ਸਰਕਾਰ ਦੇ ਵੱਲੋਂ ਕੀਤੀਆਂ ਜਾਣੀਆਂ ਨੇ, ਕੀ ਕਹਿਣਾ ਚਾਹੋਗੇ?
70 ਸਾਲ ਦੇ ਇਤਿਹਾਸ 'ਚ ਹੁਣ ਤੱਕ ਪਤਾ ਨਹੀਂ ਕਿੰਨੀਆਂ ਕੁ ਸਰਕਾਰਾਂ ਪੰਜਾਬ 'ਚ ਆਈਆਂ ਅਤੇ ਕਿੰਨੀਆਂ ਚਲੀਆਂ ਗਈਆਂ, ਪਰ ਅੱਜ ਤੱਕ ਕਦੀ ਵੀ ਕਿਸੇ ਸਰਕਾਰ ਨੇ ਆਮ ਆਦਮੀ ਦੀ ਲੋੜਾਂ ਬਾਰੇ ਨਹੀਂ ਸੋਚਿਆ। ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਅਤੇ rajpura ਹਲਕਾ ਇੰਚਾਰਜ ਜਿਹੜੇ ਆਪਣੇ ਸਾਡੇ MLA ਸਾਹਿਬ ਨੇ, ਮੈਡਮ neena mittal ਜੀ, ਉਹਨਾਂ ਨੇ ਪਹਿਲੀ ਵਾਰ ਲੋਕਾਂ ਦੇ ਵਾਸਤੇ ਸੋਚਿਆ। ਅਤੇ ਆਮ ਤੌਰ 'ਤੇ ਕੀ ਹੁੰਦਾ ਵੀ ਜਿਹੜੀਆਂ ਵੀ ਸਰਕਾਰਾਂ ਕੋਈ ਨੀਤੀਆਂ ਜਾਰੀ ਕਰਦੀਆਂ ਹਨ, ਉਹ ਚੋਣਾਂ ਦੇ ਨੇੜੇ ਆ ਕੇ ਕਰਦੀਆਂ ਹਨ, ਪਰ ਮੈਡਮ neena mittal ਜੀ ਨੇ ਅਜੇ ਚੋਣਾਂ ਨੂੰ ਬੜਾ ਸਮਾਂ ਪਿਆ, ਉਹਨਾਂ ਨੇ ਜਿਹੜੀ ਕਮੇਟੀ ਦੀਆਂ ਜਿਹੜੀਆਂ ਅਲੋਟੀ ਦੁਕਾਨਾਂ ਨੇ ਉਹਨਾਂ ਨੂੰ ਮਾਲਕੀ ਹੱਕ ਦਿਵਾਉਣ ਲਈ ਜਿਹੜੀ ਮੁਹਿੰਮ ਸ਼ੁਰੂਆਤ ਕੀਤੀ, ਉਹਦੇ ਲਈ 7 ਮੈਂਬਰੀ ਕਮੇਟੀ ਸਾਡੀ ਬਣਾਈ ਅਤੇ ਉਹਦੇ ਤਹਿਤ ਹੀ ਅੱਜ ਅਸੀਂ rajpura town ਦੀ ਇਸ ਮਾਰਕੀਟ ਵਿੱਚ ਆਏ ਹਾਂ ਅਤੇ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਰਹੇ ਹਾਂ ਅਤੇ ਉਹਨਾਂ ਨੂੰ ਜੋ ਪ੍ਰੋਸੈਸ ਆ ਸਾਰਾ ਸਮਝਾ ਰਹੇ ਹਾਂ।
ਕਿੰਨੇ ਦਿਨ ਜਿਹੜੇ ਤੁਸੀਂ ਦੁਕਾਨਦਾਰਾਂ ਦੇ ਨਾਲ ਜਿਹੜੀ ਹੈ ਡੋਰ ਟੂ ਡੋਰ ਕਰੋਗੇ ਤੇ ਕਿੰਨੇ ਦਿਨ ਫਾਰਮ ਜਿਹੜੇ ਆ ਉਹ ਦਿੱਤੇ ਜਾਣਗੇ, ਕਿਹੜਾ ਕਿਹੜਾ ਦਿਨ ਰੱਖਿਆ ਗਿਆ?
ਜਿਹੜਾ ਸਾਨੂੰ MLA ਸਾਹਿਬ ਵੱਲੋਂ ਟੀਚਾ ਦਿੱਤਾ ਗਿਆ, ਉਹਦੇ ਮੁਤਾਬਕ ਅਸੀਂ 30 ਜੂਨ ਤੱਕ ਸਾਰੇ ਅਲੋਟੀ ਦੁਕਾਨਦਾਰਾਂ ਤੱਕ ਪਹੁੰਚ ਕਰਨੀ ਹੈ, ਉਹਨਾਂ ਨੂੰ ਬਣਦੀ ਜਾਣਕਾਰੀ ਦੇਣੀ ਹੈ ਅਤੇ ਉਹਨਾਂ ਦੇ ਫਾਰਮ 31 ਜੂਨ ਤੱਕ ਕਮੇਟੀ ਦੇ ਵਿੱਚ ਜਮ੍ਹਾਂ ਕਰਵਾ ਕੇ ਉਹਦੀ ਸਕਰੂਟਨਿੰਗ ਹੋਏਗੀ। ਉਸ ਤੋਂ ਬਾਅਦ ਜੋ ਮੈਡਮ MLA ਸਾਹਿਬ ਨੇ ਕਿਹਾ ਕਿ ਜੇ ਪ੍ਰਮਾਤਮਾ ਨੇ ਚਾਹਿਆ ਤਾਂ ਆਪਾਂ ਦੀਵਾਲੀ ਤੱਕ ਸਾਰੇ ਦੁਕਾਨਦਾਰਾਂ ਨੂੰ ਰਜਿਸਟਰੀਆਂ ਕਰਵਾ ਕੇ ਮਾਲਕੀ ਹੱਕ ਦਵਾ ਦਿਆਂਗੇ।
ਵਿਕਰਮ ਜੀ, ਕੁਛ ਦੱਸ ਸਕਦੇ ਹੋ ਕਿ ਦੁਕਾਨਾਂ ਜਿਹੜੀਆਂ ਕਿੱਥੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਜਿਹੜੀਆਂ ਨੇ ਹੈਗੀਆਂ ਨੇ?
ਰਾਜਪੁਰੇ ਸ਼ਹਿਰ ਦੇ ਵਿੱਚ ਤਕਰੀਬਨ 700 ਦੇ ਕਰੀਬ ਦੁਕਾਨਾਂ ਹਨ ਜੀ, ਜਿਹੜੀਆਂ ਵੱਖ-ਵੱਖ ਮਾਰਕੀਟਾਂ 'ਚ ਹਨ, ਜਿਵੇਂ ਕਿ ਮਹਿੰਦਰਗੰਜ ਦੇ ਵਿੱਚ GT road ਜਿਹੜੀ ਸਾਡੇ ਪੁਰਾਣੇ ਰਾਜਪੁਰੇ ਦੇ ਵਿੱਚ ਕਾਫੀ ਦੁਕਾਨਾਂ ਹਨ, ਬੂਥ ਮਾਰਕੀਟ ਹੈ, ਆਹ ਟਾਊਨ ਦੀ ਜਿਹੜੀ ਮਾਰਕੀਟ ਹੈ, ਜਿਹੜੀ ਸਾਈਕਲ ਮਾਰਕੀਟ 'ਚ ਅਸੀਂ ਖੜ੍ਹੇ ਹਾਂ, ਇਹਦੇ ਵਿੱਚ ਬਹੁਤ ਸਾਰੀਆਂ ਦੁਕਾਨਾਂ ਹਨ, ਮੀਟ ਮਾਰਕੀਟ ਦੀਆਂ ਦੁਕਾਨਾਂ ਹਨ, ਮਤਲਬ ਕਾਫੀ ਗੁਰਦੁਆਰਾ ਰੋਡ 'ਤੇ ਵੀ ਕਾਫੀ ਦੁਕਾਨਾਂ ਹਨ, ਮਤਲਬ ਅਲੱਗ-ਅਲੱਗ ਮਾਰਕੀਟਾਂ ਦੇ ਵਿੱਚ ਤਕਰੀਬਨ ਇਹ ਸਾਰੀਆਂ ਦੁਕਾਨਾਂ ਪੈਂਦੀਆਂ ਹਨ ਅਤੇ ਸਾਡੇ ਕੋਲ ਸਾਰੀਆਂ ਲਿਸਟਾਂ ਮੌਜੂਦ ਹਨ, ਉਹਦੇ ਮੁਤਾਬਕ ਅਸੀਂ ਸਾਰਿਆਂ ਕੋਲ ਪਹੁੰਚ ਕਰ ਰਹੇ ਹਾਂ।
ਚੌਧਰੀ ਮਾਇਆ ਰਾਮ ਜੀ।
ਤੇ ਅੱਜ ਜਿਹੜੀ ਹੈ MLA coordinator team ਤੁਹਾਡੇ ਕੋਲ ਪਹੁੰਚੀ ਹੈ, ਉਹਦੇ ਬਾਰੇ ਜਾਣਕਾਰੀ ਦਿਓ।
ਉਹਦੇ ਬਾਰੇ ਵੀ 1977 में मैं दुकान करी थी, उससे लेकर आज तक कोई MLA ऐसी नहीं आए कि जिन्होंने इस तरह की ये कार्रवाई करी आ और के जो सी अपनी दुकाना के मालिक बना रही आ।
ਤੇ ਅੱਜ ਤੁਹਾਨੂੰ ਜਿਹੜਾ ਲੈਟਰ ਦਿੱਤਾ ਗਿਆ ਹੈ, ਕੀ ਉਸ 'ਚ ਤੁਹਾਨੂੰ ਦੱਸਿਆ ਗਿਆ ਹੈ ਵੀ ਕੀ?
ਮੈਨੂੰ ਇਹ ਬਤਾਇਆ ਗਿਆ ਵੀ ਇਸ ਕੇ ਮੁਤਾਬਕ ਸ਼ਰਤਾਂ ਪੂਰੀ ਕਰੋ ਆਪਣੀ ਤੇ ਬਾਕੀ ਤੁਹਾਨੂੰ ਇਹ ਮਾਲਕਾਨਾ ਹੱਕ ਦਿੰਦੇ ਆ।
MLA ਸਾਹਿਬ ਦੇ ਵੱਲੋਂ ਜਿਹੜਾ ਇਹ ਕਦਮ ਚੁੱਕਿਆ ਗਿਆ ਹੈ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਇਹੀ ਕਿਹਾ ਵੀ ਪਹਿਲੀ MLA ਇਸ ਤਰ੍ਹਾਂ ਕੀ 1977 ਤੋਂ ਲੈ ਕੇ ਅੱਜ ਤੱਕ ਜੌਨ ਨੇ ਇਹ ਕਦਮ ਚੁੱਕਿਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਲਸ਼ਨ ਹੈ ਜੀ।
ਕਿੰਨੇ ਟਾਈਮ ਤੋਂ ਤੁਸੀਂ?
ਅਸੀਂ 53 ਸਾਲ ਤੋਂ ਇਸ ਦੁਕਾਨ ਦੇ ਉੱਪਰ ਬੈਠੇ ਹਾਂ, 10 ਸਾਲ ਪਿੱਛੇ ਵੀ ਲਾ ਕੇ ਆਏ। ਕਮੇਟੀ ਦੀ ਅਸੀਂ ਤੈਬਦਾਰੀ ਦੀ ਪਰਚੀ ਵੀ ਕੱਟਦੀ ਹੈ ਬਰਾਬਰ, ਕੋਈ ਸਾਡਾ ਪੈਂਡਿੰਗ ਵੀ ਕੁਝ ਨਹੀਂ ਹੈ। ਤੇ ਅਸੀਂ aam aadmi party neena mittal ਜੀ MLA ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ, ਨਾਲੇ ਪਰਮਾਤਮਾ ਦਾ ਵੀ ਧੰਨਵਾਦ ਕਰਦੇ ਹਾਂ।
ਤੋਂ ਅੱਜ ਜਿਹੜੀ ਹੈ ਤੁਹਾਨੂੰ ਟੀਮ ਪਹੁੰਚੀ ਹੈ ਤੁਹਾਡੇ ਕੋਲ ਮਾਲਿਕਾਨਾ ਹੱਕ ਨੂੰ ਇੱਕ ਐਪਲੀਕੇਸ਼ਨ ਦੇਣ ਦੇ ਲਈ, MLA ਸਾਹਿਬ ਦੇ ਵੱਲੋਂ ਜਿਹੜਾ ਕਦਮ ਚੁੱਕਿਆ ਗਿਆ ਉਹਨਾਂ ਦਾ ਕਿਵੇਂ ਜਿਹੜਾ?
ਮਹਾਰਾਜ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ, ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਇਹਨਾਂ ਨੂੰ।
ਐਮਐਲਏ ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਭਾਸ਼ ਚੰਦ ਹੈ।
ਕਿੰਨੇ ਸਮੇਂ ਤੁਸੀਂ ਇੱਥੇ ਬੈਠੇ ਹੋ?
ਮੈਨੂੰ ਹੋ ਗਏ 40 ਸਾਲ ਹੋ ਗਏ ਇੱਥੇ ਦੁਕਾਨਦਾਰੀ ਕਰਦੇ। ਕਈ ਵਾਰੀ ਦੁਕਾਨਾਂ ਦਾ ਇਹ ਗੱਲ ਹੁੰਦੀ ਸੀ ਵੀ ਕਮੇਟੀ ਦੁਕਾਨਾਂ ਸਾਨੂੰ ਮੁੱਲ ਦੇ ਰਹੀ ਹੈ, ਸਾਨੂੰ ਬੁਲਾਉਂਦੇ ਸੀ, ਐਫੀਡੇਵਿਟ ਬਣਵਾਉਂਦੇ ਸੀ, ਚੈੱਕ ਲੈ ਲੈਂਦੇ ਸੀ, ਕੋਰਟ 'ਚ ਕਰਾ ਲੈਂਦੇ ਸੀ। ਕੋਰਟ 'ਚ ਬੁਲਾ ਕੇ ਫਿਰ ਬਾਅਦ ਵਿੱਚ ਕਹਿੰਦੇ ਸੀ ਤੁਹਾਨੂੰ ਮਹੀਨੇ ਤੱਕ ਇਹ ਤੁਹਾਡਾ ਫੈਸਲਾ ਹੋ ਜਾਏਗਾ, ਪਰ ਇਹ ਫੈਸਲਾ ਫਿਰ ਰਹਿ ਜਾਂਦਾ ਸੀ, ਇਲੈਕਸ਼ਨ ਆ ਜਾਂਦਾ ਸੀ, ਕੰਮ ਰੁਲ ਜਾਂਦਾ ਸੀ। ਹੁਣ ਤੁਸੀਂ ਇਹ ਕੰਮ ਸਾਡਾ ਕਰ ਦਿਓਗੇ, ਅਸੀਂ ਜ਼ਿੰਦਗੀ ਭਰ ਦੇ ਤੁਹਾਡੇ ਹੀ ਹੋ ਜਾਵਾਂਗੇ ਕਿ ਅੱਗੇ ਤੋਂ ਤੁਹਾਨੂੰ ਹੀ ਚਾਂਸ ਮਿਲਣਗੇ, ਵੋਟ ਤੁਹਾਨੂੰ ਹੀ ਮਿਲੇਗਾ।
ਹੁਣ ਤੱਕ ਦੀਆਂ ਸਰਕਾਰਾਂ ਨੇ ਤਾਂ ਦੇਖੋ।
ਹੁਣ ਦੀਆਂ ਸਰਕਾਰਾਂ ਨੇ ਕੁਛ ਨਹੀਂ ਕਰੇ ਜੋ ਤੁਸੀਂ ਕਰ ਰਹੇ ਹੋ। ਇੱਕ ਬਿਜਲੀ ਦੇ ਬਿੱਲ ਘਰਾਂ ਦੇ ਮਾਫ ਕਰ ਦਿੱਤੇ, ਇੱਕ ਉਹ ਕਰ ਦਿੱਤਾ, ਇਹ ਵੀ ਬੜਾ ਫਾਇਦਾ ਹੋ ਗਿਆ ਲੋਕਾਂ ਦਾ ਔਰ ਗਰੀਬ ਲੋਕ ਜਨਤਾ ਵੀ ਜੀਣ ਜੋਗੀ ਹੋ ਗਈ ਹੈ ਬਈ।
ਕਿੰਨੇ ਸਾਲਾਂ ਤੁਸੀਂ ਇਸ ਦੁਕਾਨ ਦੇ ਵਿੱਚ?
ਇਹ ਫਾਦਰ ਸਾਹਿਬ ਮੇਰੇ ਕਮ ਸੇ ਕਮ 40 ਸਾਲ ਪੁਰਾਣੀ ਦੁਕਾਨ ਹੈ ਹਮਾਰੀ।
ਤੇ ਅੱਜ ਜਿਹੜੀ ਹੈ ਐਮਐਲਏ ਕੋਆਰਡੀਨੇਟਰ ਟੀਮ ਤੁਹਾਡੇ ਕੋਲ ਪਹੁੰਚੀ ਹੈ, ਤੁਹਾਨੂੰ ਜਿਹੜਾ ਮਾਲਕਾਨਾ ਹੱਕ ਦੇਣ ਦੇ ਲਈ ਜੋ ਪਹੁੰਚੇ ਨੇ ਉਹ ਫਾਰਮ ਦੇਣ ਦੇ ਲਈ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਵੀ ਸਾਡਾ ਇਹ ਸਾਡੀ ਦੁਕਾਨਾਂ ਪੱਕੀ ਕਰਾ ਦੀਆਂ ਵੀ ਅਸੀਂ ਉੱਪਰ ਵੀ ਹੋਰ ਦੁਕਾਨ ਬਣਾ ਸਕਦੇ, ਜਿਹਦੇ ਨਾਲ ਸਾਡੇ ਗਾਹਕ ਦਾ ਆਵਾਜਾਈ ਵਧੀਆ ਜੀ ਹੋ ਜਾਏਗੀ, ਸਾਡੇ ਵੀ ਸ਼ੋਰੂਮ ਵਰਗੀ ਦੁਕਾਨ ਬਣ ਜਾਏਗੀ।
ਲਗਭਗ 70 ਸਾਲ ਦੇ ਕਰੀਬ ਜਿਹੜੀ ਹੈ ਇਹ ਚੀਜ਼ ਹੋ ਚੁੱਕੀ ਹੈ, ਹੁਣ ਤੱਕ ਕਿਸੇ ਸਰਕਾਰ ਦੇ ਵੱਲੋਂ ਇਹੋ ਜਿਹਾ ਕਦਮ ਨਹੀਂ ਚੁੱਕਿਆ ਗਿਆ ਤੇ ਇਹ ਨਵਾਂ ਜਿਹੜਾ ਕਦਮ ਵਿਧਾਇਕਾ neena mittal ਦੇ ਵੱਲੋਂ।
ਹਾਂਜੀ, ਇਹ ਇਹਨਾਂ ਦਾ ਬਹੁਤ ਸਰਾਹਨਾ ਕਦਮ ਹੈ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਫਾਇਦਾ ਮਿਲਣ ਵਾਲਾ ਅਤੇ ਧੰਨਵਾਦ neena mittal ਜੀ ਦਾ, aam aadmi party ਜੀ ਦਾ। ਬਾਕੀ ਸਾਡੇ ਉਹ ਖੜ੍ਹੇ ਅੰਕਲ ਜੀ ਖੜ੍ਹੇ ਆ, ਇਹ ਬਾਊ ਜੀ ਖੜ੍ਹੇ, ਅੰਕਲ ਜੀ ਖੜ੍ਹੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਲਕਸ਼ਮੀ ਨਾਰਾਇਣ।
ਤੇ ਕਿੰਨੇ ਸਾਲਾਂ ਤੋਂ ਜਿਹੜੀ ਇਹ ਦੁਕਾਨ ਦੇ ਉੱਪਰ?
ਸਰ, ਮੈਂ ਘੱਟੋ 50 ਸਾਲਾਂ ਉੱਤੇ ਬੈਠਿਆ।
ਤੇ ਅੱਜ ਜਿਹੜੀ ਹੈ ਐਮਐਲਏ ਕੋਆਰਡੀਨੇਟਰ ਟੀਮ ਤੁਹਾਡੇ ਕੋਲ ਪਹੁੰਚੀ ਹੈ ਤੇ ਤੁਹਾਡੇ
ਅੱਜ ਕਮੇਟੀ ਟੀਮ ਆਈ ਹੈ, ਮੈਂ ਇਹਨਾਂ ਦਾ ਬਹੁਤ ਸਵਾਗਤ ਕਰਦਾ ਔਰ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਸਾਡੀ ਸਾਰ ਲਈ ਔਰ ਸਾਡੀ ਦੁਕਾਨ 'ਤੇ ਖੁਦ ਚੱਲ ਕੇ ਆਏ ਨੇ ਕਿ ਦੁਕਾਨਾਂ ਸਾਨੂੰ ਦੇਣ ਲੱਗੇ ਹੈ। ਅੱਜ ਤੱਕ ਸਾਨੂੰ ਲਾਰੇ ਹੀ ਲਾਉਂਦੇ ਰਹੇ ਨੇ, ਕਿਸੇ ਨੇ ਕੋਈ ਪਰਵਾਹ ਨਹੀਂ ਕੀਤੀ।
ਅਕਸਰ ਦੇਖਦੇ ਹਾਂ ਕਿ ਜਿਹੜਾ ਇਲੈਕਸ਼ਨਾਂ ਦੇ ਸਮੇਂ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ ਤੇ ਨਵੀਂ ਸਰਕਾਰ ਆਈ ਹੈ, ਕਿਸ ਤਰ੍ਹਾਂ ਦੇਖਦੇ ਹੋ ਕੰਮ ਨੂੰ?
ਹਾਂ, ਅਕਸਰ, ਹਾਂਜੀ। ਹਾਂ, ਬਹੁਤ ਅੱਛਾ ਹੈ ਜੀ, ਬਹੁਤ ਰਿਸਪੋਂਸ ਮਿਲ ਰਿਹਾ ਇਹਨਾਂ ਤੋਂ, ਬਹੁਤ ਅੱਛਾ ਕੰਮ ਕਰ ਰਹੇ, ਸਾਨੂੰ ਦੁਕਾਨਾਂ ਦੇਣ ਲੱਗੇ ਨੇ, ਬਹੁਤ ਖੁਸ਼ੀ ਦੀ ਗੱਲ ਹੈ।
ਮੈਡਮ neena mittal ਜੀ ਵਾਸਤੇ ਕੀ ਕਹਿੰਦੇ?
neena mittal ਜੀ, ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਆਏ ਸਾਰੇ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ।
ਠੀਕ। ਹਾਂਜੀ ਸਰ, ਕੀ ਨਾਮ ਹੈ ਆਪਣਾ?
ਹਾਂਜੀ ਸਰ, ਮੇਰਾ ਨਾਮ ਮਨੋਹਰ ਲਾਲ ਬੱਬਰ ਹੈ ਜੀ।
ਤੇ ਅੱਜ ਜਿਹੜੀ ਇਹ ਦੁਕਾਨਾਂ ਤੁਹਾਡੇ ਕੋਲ ਦੇਣ ਦੇ ਲਈ ਆਏ ਨੇ, ਉਹਨਾਂ ਦੇ ਫਾਰਮ ਦੇਣ ਦੇ ਲਈ ਆਏ ਹੋ, ਐਮਐਲਏ ਸਾਹਿਬ ਦੀ ਟੀਮ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਇਹ ਸਭ ਨਾਲੋਂ ਵੱਡਾ ਅਸੀਂ ਉਹਨਾਂ ਨੂੰ thank you ਕਰਨਾ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਅਸੀਂ 15-20 ਸਾਲਾਂ ਤੋਂ ਲੱਗੇ ਹੋਏ ਸੀ, ਇਹਨਾਂ ਨੇ ਸਾਡੇ ਹੱਥ 'ਤੇ ਫਾਰਮ ਹੁਣ ਦਿੱਤੇ ਆ ਵੀ ਹੁਣ ਤੁਹਾਨੂੰ ਅਸੀਂ ਦੁਕਾਨਾਂ ਦੀ ਮਲਕੀਅਤ ਦੇ ਰਹੇ ਹਾਂ। ਅਸੀਂ ਐਮਐਲਏ ਸਾਹਿਬ neena mittal ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਹ ਜਿਹੜੇ ਸਾਡੇ ਆਪਣੀ ਦੁਕਾਨ 'ਤੇ ਆ ਕੇ ਸਾਨੂੰ ਦੇ ਰਹੇ ਨੇ, ਸਾਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਪਈ, ਇਸ ਲਈ ਸਭ ਦਾ ਧੰਨਵਾਦ ਕਰਦੇ ਹਾਂ ਅਸੀਂ।
ਤੇ 70 ਸਾਲ ਦਾ ਲਗਭਗ ਸਮਾਂ ਹੋ ਚੁੱਕਿਆ ਹੈ ਤੇ ਪਹਿਲਾਂ ਕਦੇ ਤੁਹਾਡੇ ਇਸ ਤਰ੍ਹਾਂ ਦੀ ਪਹੁੰਚ ਹੋਈ ਹੈ ਕਦੇ ਪਿਛਲੇ ਸਰਕਾਰਾਂ ਸਮੇਂ?
ਨਹੀਂ, ਇਸ ਤਰ੍ਹਾਂ ਦੀ ਕੋਈ ਪਹੁੰਚ ਨਹੀਂ ਹੋਈ ਅਤੇ ਸਾਨੂੰ ਖੁਦ ਹੀ ਜਾਣਾ ਪੈਂਦਾ ਸੀ ਉਹਨਾਂ ਦੇ ਆਫਿਸ ਵਿੱਚ। ਇੱਥੇ ਹੁਣ ਸਾਡੇ ਕੋਲ ਕਮੇਟੀ ਦੇ ਮੈਂਬਰ, ਐਮਐਲਏ ਸਾਹਿਬ ਦੇ ਮੈਂਬਰ ਸਾਡੇ ਦੁਕਾਨਾਂ 'ਤੇ ਆਏ ਹੈ।
ਠੀਕ ਹੈ।
ਵਧਵਾ ਸਾਹਿਬ, ਅੱਜ ਗਰਾਊਂਡ ਜ਼ੀਰੋ 'ਤੇ ਦੇਖਣ ਨੂੰ ਮਿਲ ਰਹੇ ਹੋ ਤੇ ਕਮੇਟੀ ਦੀ ਜਿਹੜੀਆਂ ਦੁਕਾਨਾਂ ਨੇ ਜੋ ਉਹਨਾਂ ਦੇ ਅਧੀਨ ਆਉਂਦੀਆਂ ਨੇ, ਉਹਨਾਂ ਦੀ ਦੁਕਾਨਦਾਰਾਂ ਦੇ ਨਾਲ ਮੁਲਾਕਾਤ ਕਰ ਰਹੇ ਹੋ, ਕੀ ਉਹਦੇ ਬਾਰੇ ਜਾਣਕਾਰੀ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਭੈਣ neena mittal MLA rajpura ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਸਾਡੀ MLA team ਦੀ ਕੋਆਰਡੀਨੇਟਰ ਟੀਮ ਬਣਾ ਕੇ ਜਿਹੜਾ ਹੈ ਸਾਡੀ ਇਹ ਡਿਊਟੀ ਲਗਾਈ ਹੈ ਕਿ ਰਾਜਪੁਰੇ ਦੇ ਜਿੰਨੇ ਵੀ ਤਹਿ ਬਜ਼ਾਰੀ ਦੇ ਜਿਹੜਾ ਦੁਕਾਨਦਾਰ ਨੇ, ਉਹਨਾਂ ਨੂੰ ਕਲੈਕਟਰ ਰੇਟ ਦੇ ਉੱਤੇ ਜਿਹੜਾ ਹੈ ਰਜਿਸਟਰੀਆਂ ਕਰਾਈਆਂ ਜਾਣਗੀਆਂ, ਉਹਨਾਂ ਨੂੰ ਮਲਕਾਨਾ ਹੱਕ ਦਿੱਤਾ ਜਾਏਗਾ।
ਹਾਂਜੀ ਹਾਂਜੀ।
ਤਾਂ ਜਦੋਂ ਅਸੀਂ ਹੁਣ ਤੁਹਾਨੂੰ ਦੇਖ ਹੀ ਰਹੇ ਹਾਂ ਸਵੇਰ ਤੋਂ, ਜਿੰਨਾ ਵੀ ਦੁਕਾਨਦਾਰਾਂ ਕੋਲ ਜਾ ਰਹੇ ਹਾਂ, ਉਹਨਾਂ ਦਾ ਖੁਸ਼ੀ ਦਾ ਠਿਕਾਣਾ ਹੀ ਨਹੀਂ ਰਹਿ ਰਿਹਾ। ਉਹ ਇਹ ਇੰਨਾ ਮਹਿਸੂਸ ਕਰ ਰਹੇ ਨੇ ਕਿ ਪਹਿਲਾ ਵਾਰੀ 70 ਸਾਲਾਂ ਦੇ ਵਿੱਚ ਇੱਕ ਲੋਕਲ MLA ਭੈਣ neena mittal ਜੀ ਨੇ ਪ੍ਰਯਾਸ ਕਰ ਰਹੇ ਨੇ। ਅਸਾਂ ਉਹਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਤੇ ਅਸੀਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ।
ਲਗਭਗ 70 ਸਾਲ ਜਿਹੜੇ ਨੇ ਹੋ ਚੁੱਕੇ ਨੇ ਦੇਸ਼ ਆਜ਼ਾਦ ਹੋਏ ਨੂੰ, ਹੁਣ ਤੱਕ ਜਿਹੜੀਆਂ ਬਹੁਤ ਘੱਟ ਜਿਹੜੇ ਆ, ਚਾਹੇ MLA team ਲਾ ਲਓ ਜਾਂ ਫਿਰ ਨਗਰ ਕੌਂਸਲ ਦੇ ਬਹੁਤ ਜਿਹੜੇ ਘੱਟ ਅਧਿਕਾਰੀ ਵੀ ਜਿਹੜੇ ਆ ਦੁਕਾਨਦਾਰਾਂ ਨਾਲ ਪਹੁੰਚ ਕਰਨ ਨੂੰ ਬੜਾ ਸੰਕੋਚ ਕਰਦੇ ਨੇ, ਤੇ ਅੱਜ ਸਪੈਸ਼ਲੀ ਜਿਹੜੇ ਆ ਤੁਸੀਂ ਵੀ ਇੱਕ ਦੁਕਾਨਦਾਰ ਹੋ ਤੇ ਇੱਕ ਖੁਸ਼ੀ ਦੇਖਣ ਨੂੰ ਮਿਲ ਰਹੀ ਹੈ, ਕਿਸ ਤਰ੍ਹਾਂ ਖੁਸ਼ੀ ਜਿਹੜੀ?
ਦੇਖੋ, ਪਹਿਲਾਂ ਕੀ ਹੁੰਦਾ ਸੀਗਾ, 50-60 ਸਾਲਾਂ ਤੋਂ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਇਲੈਕਸ਼ਨ ਦੇ ਟਾਈਮ ਉਹ ਘੋਸ਼ਣਾ ਜ਼ਰੂਰ ਕਰਦੇ ਸੀਗੇ, ਲੋਲੀਪਾਪ ਦੁਕਾਨਦਾਰਾਂ ਨੂੰ ਦਿੰਦੇ ਸੀਗੇ। ਜਦੋਂ ਇਲੈਕਸ਼ਨ ਖਤਮ ਹੋ ਜਾਣਾ, ਉਹ ਫਾਈਲਾਂ ਦਾ ਮੂੰਹ ਬੰਦ ਕਰ ਦਿੰਦੇ ਸੀਗੇ, ਜਿਹੜੇ ਕਿ ਉਹ ਧੂਲ ਚੱਟ ਰਹੇ ਨੇ, ਜਿਸ ਕਰਕੇ ਇਹ ਦੁਕਾਨਦਾਰਾਂ ਨੂੰ ਮਾਯੂਸੀ ਹੁੰਦੀ ਸੀਗੀ। ਅੱਜ ਇਹ ਪਹਿਲਾ ਵਾਰੀ ਹੈ ਕਿ ਇਲੈਕਸ਼ਨ ਹਲੇ 4 ਸਾਲ ਪਏ ਨੇ ਤੇ ਇਹ ਭੈਣ neena mittal ਜੀ ਨੇ ਪ੍ਰਯਾਸ ਕੀਤਾ ਹੈ ਕਿ ਅਸੀਂ ਲਾਰੇਬਾਜ਼ੀ ਨਹੀਂ, ਅਸੀਂ ਇਹਨਾਂ ਨੂੰ ਮਾਲਕ ਹਕੀਕਤ 'ਚ ਬਣਾ ਕੇ ਦਿਖਾਉਣਾ ਹੈ।
ਕੋਈ ਤਰੀਕ ਵਗੈਰਾ ਵੀ ਦੇ ਕੇ ਜਾ ਰਹੇ ਹੋ ਫਾਰਮ ਦੇ?
ਹਾਂ, ਅਸੀਂ ਜਿਹੜਾ ਹੈ ਇਹਨਾਂ ਨੂੰ ਫਾਰਮ ਜਿਹੜੇ ਦੇ ਰਹੇ ਹਾਂ, 30 ਜੂਨ ਤੱਕ ਜਿਹੜਾ ਇਹਨਾਂ ਨੇ ਫਾਰਮ ਜਿਹੜਾ ਫਾਈਲ ਜਮ੍ਹਾਂ ਕਰਾਉਣੇ ਨੇ ਕਮੇਟੀ ਦੇ ਵਿੱਚ, 30 ਜੁਲਾਈ ਤੱਕ ਜਿਹੜਾ ਇਹਦੀ ਸਕਰੂਟਨੀ ਹੋਣੀ ਹੈ ਤੇ ਲਾਸਟ ਜਿਹੜਾ ਹੈ ਅਸੀਂ ਦਸੰਬਰ ਮਹੀਨੇ ਦੇ ਵਿੱਚ ਇਹਨਾਂ ਨੂੰ ਮਲਕਾਨਾ ਹੱਕ 99 ਕਿਆ 101% ਇਹਨੂੰ ਮਾਲਕ ਬਣਾ ਦੇਣਾ ਹੈ।
ਜਿਹੜੀ MLA coordinator team ਹੈ ਅੱਜ ਗਰਾਊਂਡ ਜ਼ੀਰੋ 'ਤੇ ਦੇਖਣ ਨੂੰ ਮਿਲ ਰਹੀ ਹੈ ਤੇ ਉਹਨਾਂ ਦੇ ਵੱਲੋਂ ਦੁਕਾਨਾਂ ਦੇ ਵਿੱਚ ਜਾ ਕੇ ਜੋ ਦੁਕਾਨਦਾਰ ਜੋ ਕਮੇਟੀ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਜਿਹੜੀਆਂ ਅਲਾਉਟ ਜਿਹੜੀਆਂ ਹੁਣ ਪਹਿਲਾਂ ਵੀ ਸਰਕਾਰਾਂ ਦੇ ਵੱਲੋਂ ਜਿਸ ਤਰ੍ਹਾਂ ਲੋਕ ਦੱਸ ਰਹੇ ਨੇ ਕਿ ਆਉਂਦੇ ਨੇ, ਫਾਰਮ ਲੈ ਜਾਂਦੇ ਨੇ, ਪਰ ਹੁਣ ਖੁਦ ਜਿਹੜੀ ਹੈ ਟੀਮ ਉਹਨਾਂ ਦੀ MLA coordinator team ਖੁਦ ਪਹੁੰਚੀ ਹੋਈ ਹੈ ਤੇ ਇਕੱਲੇ ਇਕੱਲੇ ਦੁਕਾਨਦਾਰ ਨੂੰ ਫਾਰਮ ਦਿੱਤਾ ਜਾ ਰਿਹਾ ਤੇ ਇੱਕ ਨਿਸ਼ਚਿਤ ਜਿਹੜੀ ਹੈ ਡੇਟ ਉਹਨਾਂ ਨੂੰ ਦੱਸੀ ਜਾਂਦੀ ਹੈ ਕਿ ਇਸ ਤਰੀਕ ਨੂੰ ਜਿਹੜਾ ਤੁਸੀਂ ਉੱਥੇ ਜਮ੍ਹਾਂ ਕਰਵਾ ਸਕਦੇ ਹੋ ਤੇ ਉਸ ਤੋਂ ਬਾਅਦ ਜੇਕਰ ਇਹ ਸਕੀਮ ਜਿਹੜੀ ਹੈ ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਭਗਵੰਤ ਮਾਨ ਜਿਹੜੇ ਨੇ ਮੁੱਖ ਮੰਤਰੀ ਪੰਜਾਬ ਨੇ ਉਹਨਾਂ ਕੋਲ ਜਾਏਗੀ ਤੇ ਉਹਨਾਂ ਦੇ ਵੱਲੋਂ ਜਿਹੜੀ ਹੈ ਮਨਜ਼ੂਰੀ ਮਿਲਣ ਤੋਂ ਬਾਅਦ ਇਹ ਦੁਕਾਨਾਂ ਦੇ ਜਿਹੜੇ ਆ ਮਾਲਕ ਇਹਨਾਂ ਦੁਕਾਨਦਾਰਾਂ ਨੂੰ ਬਣਾਇਆ ਜਾਵੇਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਦੁਕਾਨਦਾਰਾਂ ਦੇ ਨਾਲ ਵੀ ਜਿਹੜੇ ਆ ਗੱਲਬਾਤ ਕਰ ਰਹੇ ਨੇ, ਫਾਰਮ ਉਹਨਾਂ ਨੂੰ ਦੇ ਰਹੇ ਨੇ ਕਿ ਉਹਨਾਂ ਦੇ ਫਾਰਮ ਜਿਹੜੇ ਭਰੇ ਜਾਣ ਤੇ ਜਲਦੀ ਉਹਨਾਂ ਨੂੰ ਜਿਹੜਾ ਮਾਲਕਾਨਾ ਹੱਕ ਦਿੱਤਾ ਜਾ ਸਕੇ। ਕੈਮਰਾ ਪਰਸਨ ਅਨਮੋਲ ਦੇ ਨਾਲ Gurpreet Iman, action Punjab M channel, Rajpura.